ਦੋਸਤੋ, ਅੱਜ ਗੁਰਦਾਸਪੁਰ ਵਿੱਚ ਜਿਹੜਾ ਵਾ ਕਸ਼ਮੀਰ ਦੇ ਪਹਿਲਗਾਮ ਵਿੱਚ ਜਿਹੜਾ ਵਾ ਕੱਲ੍ਹ ਜਿਹੜੀ ਵਾਰਦਾਤ ਨੂੰ ਅੱਤਵਾਦੀਆਂ ਵੱਲੋਂ ਅੰਜਾਮ ਦਿੱਤਾ ਗਿਆ ਵਾ, ਸੋ ਪਾਕਿਸਤਾਨੀ ਅੱਤਵਾਦੀਆਂ ਵੱਲੋਂ ਅੰਜਾਮ ਦਿੱਤਾ ਗਿਆ, ਸੋ ਉਹਦੇ ਰੋਸ ਸਰੂਪ ਜਿਹੜਾ ਵਾ ਅੱਜ ਗੁਰਦਾਸਪੁਰ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਵਾ ਜੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਸੋ ਮੋਮਬੱਤੀਆਂ, ਕੈਂਡਲ ਜਿਹੜੀਆਂ ਜੀ ਜਗਾ ਕੇ ਜਿਹੜਾ ਵਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਵੱਡੀ ਗਿਣਤੀ ਜਿਹੜਾ ਵਾ ਜੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਔਰ ਜਿਹੜੇ ਇਹਨਾਂ ਦੇ ਵਰਕਰ ਨੇ ਜੀ ਇਕੱਠੇ ਹੋਏ ਨੇ ਔਰ ਗੁੱਸਾ ਜਿਹੜਾ ਵਾ ਉਹ ਦੇਖਣ ਨੂੰ ਕਿਤੇ ਨਾ ਕਿਤੇ ਮਿਲ ਰਿਹਾ ਵਾ, ਜਨਤਾ ਵਿੱਚ ਗੁੱਸਾ ਦੇਖਣ ਨੂੰ ਮਿਲ ਰਿਹਾ ਔਰ ਇਹ ਕਿਤੇ ਨਾ ਕਿਤੇ ਸੱਚਾਈ ਹੈ ਜੀ। ਹਾਲਾਤ ਬੜੇ ਮਾੜੇ ਇਹਨਾਂ ਲੋਕਾਂ ਨੇ ਕਰਤੇ ਨੇ। ਪਾਕਿਸਤਾਨੀ ਅੱਤਵਾਦੀ ਜਿਹੜੇ ਆ ਉਹਨਾਂ ਵੱਲੋਂ ਨਿਰਦੋਸ਼ ਜਿਹੜੇ ਆ ਜੀ ਲੋਕਾਂ ਨੂੰ ਮਾਰਿਆ ਗਿਆ ਔਰ ਅੱਜ ਦੇਸ਼ ਭਰ ਵਿੱਚ ਜਿਹੜਾ ਵੀ ਰੋਸ਼ ਆ, ਦੇਸ਼ ਭਰ ਵਿੱਚ ਜਿਹੜਾ ਗੁੱਸਾ ਵਾ, ਸੋ ਖਾਸ ਕਰਕੇ ਗੁਰਦਾਸਪੁਰ ਵਿੱਚ ਵੀ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਵਾ।
ਪਾਕਿਸਤਾਨ, ਪਾਕਿਸਤਾਨ, ਹਾਏ ਹਾਏ ਪਾਕਿਸਤਾਨ, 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 ਪਾਕਿਸਤਾਨ! ਇਨਸਾਨੀਅਤ ਦੇ ਦੁਸ਼ਮਣ, ਇਨਸਾਨੀਅਤ ਦੇ ਦੁਸ਼ਮਣ, ਇਨਸਾਨੀਅਤ ਦੇ ਦੁਸ਼ਮਣ! ਹਾਏ ਹਾਏ, ਹਾਏ ਹਾਏ! ਪਾਕਿਸਤਾਨ ਦਾ ਸਿਆਪਾ, ਪਾਕਿਸਤਾਨ ਦਾ ਸਿਆਪਾ, ਪਾਕਿਸਤਾਨ ਦਾ ਸਿਆਪਾ, ਪਾਕਿਸਤਾਨ ਦਾ ਸਿਆਪਾ, ਪਾਕਿਸਤਾਨ ਦਾ ਸਿਆਪਾ!
ਸਾਡੀ ਏਕਤਾ ਜਿੰਦਾਬਾਦ, ਸਾਡੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਦੇਖੋ ਜੀ, ਸਾਡੀ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ ਔਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਇੱਕ ਕਾਇਰਾਨਾ ਜਿਹੜਾ ਹੈ ਇੱਕ ਐਸਾ ਕਰਮ ਕੀਤਾ ਹੈ ਪਾਕਿਸਤਾਨੀ ਅੱਤਵਾਦੀਆਂ ਨੇ ਕਿ ਪਹਿਲਗਾਮ ਦੇ ਵਿੱਚ ਸਾਡੇ 28 ਜਿਹੜੇ ਨੇ ਬਿਲਕੁਲ ਬੇਦੋਸ਼ ਜਿਹੜੇ ਸੈਲਾਨੀ ਸੀਗੇ, ਗਏ ਦੇ ਸੀਗੇ 6-7 ਸਟੇਟਾਂ ਤੋਂ, ਉਹਨਾਂ ਨੂੰ ਉਹਨਾਂ ਨੇ ਗੋਲੀਆਂ ਨਾਲ ਭੁੰਨਤਾ ਹੈ। ਔਰ ਦੇਖੋ, ਇਹਦੇ ਵਿੱਚ ਇੱਕ ਗੱਲ ਹੋਰ ਆਉਂਦੀ ਹੈ ਕਿ ਉਹਨਾਂ ਨੇ ਪਹਿਲੇ ਨਾਂ ਪੁੱਛੇ ਆ, ਉਹਨਾਂ ਦੇ ਨਾਂ ਪੁੱਛ ਕੇ ਫਿਰ ਉਹਨਾਂ ਨੇ ਕਈਆਂ ਦੇ ਪੈਂਟ ਵੀ ਲਾਹ ਕੇ ਉਹਨਾਂ ਨੂੰ ਦੇਖਿਆ ਹੈ, ਕਿਉਂਕਿ ਇਹ ਬੜੀ ਬਣੀ ਹੋਈ ਸਾਜ਼ਿਸ਼ ਸੀਗੀ ਕਿ ਆਪਾਂ, ਕਿਉਂਕਿ ਉਹ ਬਹੁਤ ਵੱਡੀ ਜਿਹੜੀ ਹੈ ਸੈਲਾਨੀ ਸੰਸਥਾ ਹੈ ਔਰ ਉਹ ਜਗ੍ਹਾ ਹੈਗੀ ਜਿੱਥੇ ਕਿ ਲੱਖਾਂ ਦੇ ਵਿੱਚ ਲੋਕ ਜਿਹੜੇ ਉੱਥੇ ਜਾਂਦੇ ਨੇ ਔਰ ਆਪਣਾ ਜਿਹੜਾ ਹੈ ਉੱਥੇ ਛੁੱਟੀਆਂ ਦਾ ਆਨੰਦ ਲੈਂਦੇ ਨੇ। ਇਹ ਕਾਇਰਾਨਾ ਜਿਹੜਾ ਹਰਕਤ ਹੈ ਪਾਕਿਸਤਾਨ ਵੱਲੋਂ ਕੀਤੀ ਗਈ ਹੈ। ਤੁਹਾਨੂੰ ਯਾਦ ਹੋਏਗਾ 2000 ਦੇ ਵਿੱਚ ਜਦੋਂ ਬਿਲ ਕਲਿੰਟਨ ਵੀ ਹਿੰਦੁਸਤਾਨ ਦੇ ਵਿੱਚ ਆਏ ਸੀਗੇ, ਚਿੱਟੀ ਸਿੰਘ ਵਾਲੇ ਦੇ ਵਿੱਚ ਵੀ ਸਾਡੇ ਸਰਦਾਰ ਭਰਾਵਾਂ ਦਾ ਉੱਥੇ ਕਤਲ ਕੀਤਾ ਗਿਆ ਸੀਗਾ 32 ਦੇ ਕਰੀਬ। ਉਹੋ ਹੀ ਸੇਮ ਕਾਰਨ ਜਿਹੜਾ ਕੰਮ ਕੀਤਾ ਹੈ ਉਸ ਇਹਨਾਂ ਨੇ ਅੱਤਵਾਦੀਆਂ ਨੇ ਕੀਤਾ ਹੈ। ਔਰ ਇਹ ਮੈਂ ਹਿੰਦੁਸਤਾਨ ਦੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਕਹਿਣਾ ਹੈ, ਹੁਣ ਸਹੀ ਜਿਹੜਾ ਹੈ ਮੌਕਾ ਹੈ ਕਿ ਇਹਨਾਂ ਨੂੰ ਬਿਫਿਟਿੰਗ ਜਿਹੜਾ ਹੈ ਆਨਸਰ ਦਿੱਤਾ ਜਾਵੇ, ਯੋਗ ਆਨਸਰ ਦਿੱਤਾ ਜਾਵੇ, ਤਾਂ ਜੋ ਇਹਨਾਂ ਦੇ ਫੌਜ ਦੀ ਜਿਹੜੀ ਹੈ ਕਮਰ ਉਹ ਟੁੱਟੇ। ਕਿਉਂ ਕਿ ਜਿੰਨੇ ਵੀ ਅੱਤਵਾਦੀ ਹਨ, ਉਹ ਫੌਜ ਦੇ ਸੰਰਕਸ਼ਣ ਦੇ ਅੰਦਰ ਹੀ ਉਹ ਕੰਮ ਕਰ ਰਹੇ ਹਨ। ਜੇ ਹੁਣ ਨਾ ਇਹਨਾਂ ਨੇ ਕੰਮ ਕੀਤਾ ਤਾਂ ਬਹੁਤ ਹੀ ਜ਼ਿਆਦਾ ਹੋਰ ਵੀ ਨੁਕਸਾਨ ਹੋ ਸਕਦਾ ਹੈ। ਇਸ ਲਈ ਅਸੀਂ ਸਾਰੇ ਭਰਾ ਜਿਹੜੇ ਹੈ ਵਰਕਰ ਆਮ ਆਦਮੀ ਪਾਰਟੀ ਦੇ, ਅਸੀਂ ਆਪਣੇ ਪਾਰਟੀ ਦੇ ਸੰਦੇਸ਼ ਦੇ ਉੱਪਰ ਇਹ ਜਿਹੜੀ ਹੈ ਕੈਂਡਲ ਮਾਰਚ ਜਿਹੜੀ ਹੈ ਉਹ ਅੱਜ ਗੁਰਦਾਸਪੁਰ ਦੇ ਵਿੱਚ ਕੱਢ ਰਹੇ ਹਾਂ। ਇਹ ਸ਼ਾਂਤੀ ਕੈਂਡਲ ਮਾਰਚ ਹੈ, ਕੋਈ ਇਸ ਵਿਰੋਧ ਦੇ ਵਿੱਚ ਹੈ ਕਿ ਭਾਈ ਮਨੁੱਖਤਾ ਦੀ ਔਰ ਬੇਕਸੂਰ ਹਤਿਆਰੇ ਜਿਹੜੇ ਨੇ, ਉਹਨਾਂ ਨੇ ਉਹਨਾਂ ਨੂੰ ਕਤਲ ਕੀਤਾ ਹੈ। ਇੱਕ ਤੇ ਦੋ ਵਿਦੇਸ਼ੀ ਸੀਗੇ ਉਹਦੇ ਵਿੱਚ ਜਿਹੜੇ ਸੈਲਾਨੀ, ਜਿਨ੍ਹਾਂ ਨੂੰ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ ਹੈ। ਇੱਕ ਤੇ ਬਿਲਕੁਲ 2-4 ਦਿਨ ਹੋਏ ਸੀ ਵਿਆਹ ਵਾਸਤੇ ਉਹ ਆਪਣੇ ਇੱਥੇ ਆਏ ਸੀਗੇ ਘੁੰਮਣ ਨੂੰ, ਉਹਨਾਂ ਦੇ ਹਸਬੈਂਡ ਨੂੰ ਜਿਹੜਾ ਹੈ ਉਹ ਕਤਲ ਕੀਤਾ ਗਿਆ। ਉਹਦੀ ਜਿਹੜੀ ਵਾਈਫ ਸੀਗੀ, ਉਹ ਕਹਿੰਦੀ ਸੀ, ਤੁਸੀਂ ਮੇਰਾ ਹਸਬੈਂਡ ਤੇ ਕਤਲ ਕਰਤਾ, ਮੈਨੂੰ ਵੀ ਗੋਲੀ ਮਾਰ ਦਿਓ। ਕਹਿੰਦੇ, ਨਹੀਂ, ਤੈਨੂੰ ਨਹੀਂ ਗੋਲੀ ਮਾਰਨੀ, ਤੂੰ ਆਪਣਾ ਸੰਤਾਪ ਜਿਹੜਾ ਉੱਥੇ ਝੇਲ। ਬਹੁਤ ਦੁੱਖ ਵਾਲੀ ਗੱਲ ਹੈ। ਅਸੀਂ ਸਾਰੇ ਜਿਹੜੇ ਹੈ ਗੁਰਦਾਸਪੁਰ ਦੇ ਨਿਵਾਸੀ, ਹਿੰਦੁਸਤਾਨ ਦੇ ਨਿਵਾਸੀ ਇਸ ਦੁੱਖ ਦੇ ਵਿੱਚ ਸ਼ਾਮਲ ਆ ਔਰ ਸਰਕਾਰ ਨੂੰ, ਸੈਂਟਰ ਨੂੰ ਇਹ ਕਹਿੰਦੇ ਆ ਕਿ ਹੁਣ ਟਾਈਮ ਹੈ, ਹੁਣ ਸਰਜੀਕਲ ਸਟ੍ਰਾਈਕ ਦਾ ਨਹੀਂ ਹੈ, ਹੁਣ ਸਿੱਧਾ ਜਿਹੜਾ ਹੈ ਇਸ ਫੌਜ ਦੀ ਜਿਹੜੀ ਹੈ ਪਾਕਿਸਤਾਨ ਦੀ ਇਹ ਕਮਰ ਤੋੜੀ ਜਾਵੇ, ਤਾਂ ਜੋ ਉਹ ਸੰਰਕਸ਼ਣ ਦਿੰਦੀ ਹੈ ਇਹਨਾਂ ਅੱਤਵਾਦੀਆਂ ਨੂੰ, ਭਾਵੇਂ ਉਹ ਕੋਈ ਵੀ ਸੰਗਠਨ ਹੈਗੀ ਆ, ਚੱਲ ਰਿਹਾ ਉਹ ਪਾਕਿਸਤਾਨ ਦੀ ਫੌਜ ਦੇ ਅੰਡਰ ਹੈ। ਸੋ ਮੇਰੇ ਵੀਰੋ, ਆਪਾਂ ਆਪ ਇੱਕ ਏਕਾ ਰੱਖਣਾ ਵਾ ਔਰ ਉਹ ਕਸ਼ਮੀਰੀ ਭਰਾਵਾਂ ਦੇ ਨਾਲ ਜਿਨ੍ਹਾਂ ਨੇ ਉੱਥੇ ਵੀ ਇਹ ਦੁੱਖ ਮਾਨਿਆ ਹੈ ਉਸ ਜਗ੍ਹਾ ਦੇ ਉੱਪਰ, ਅਸੀਂ ਵੀ ਅੱਜ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ। ਔਰ ਜਿਹੜੇ ਸ਼ਹੀਦ ਹੋਏ ਨੇ ਉੱਥੇ ਸਾਡੇ ਭਰਾ 28, ਉਹ ਭਾਵੇਂ ਵਿਦੇਸ਼ੀ ਨੇ, ਭਾਵੇਂ ਸਾਡੇ ਅਲੱਗ-ਅਲੱਗ ਸਟੇਟਾਂ ਦੇ, ਉਹਨਾਂ ਦੇ ਪਰਿਵਾਰਾਂ ਨਾਲ ਅਸੀਂ ਵੀ ਦੁੱਖ ਜਿਹੜਾ ਹੈ ਸਾਂਝਾ ਕਰਦੇ ਹਾਂ।
ਸ਼ਹਿਰ ਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਵੀ ਉਹ ਸਾਰੇ ਸਾਡੀ ਛੋਟੀ ਕਾਲ ਤੇ ਇੱਥੇ ਸ਼ਹਿਰ ਵਿੱਚ ਇਕੱਠੇ ਹੋਏ ਅਤੇ ਜਿਹੜਾ ਥੋੜ੍ਹੇ ਦਿਨ 2 ਦਿਨ ਪਹਿਲਾਂ ਜਿਹੜਾ ਅੱਤਵਾਦੀ ਹਮਲਾ ਹੋਇਆ ਕਸ਼ਮੀਰ ਦੇ ਵਿੱਚ ਸਾਡੇ ਹਿੰਦੁਸਤਾਨੀ ਭਰਾਵਾਂ ਉੱਤੇ, ਟੂਰਿਸਟ ਉੱਤੇ, ਉਹਦੀ ਅਸੀਂ ਕੜੀ ਨਿੰਦਾ ਕਰਦੇ ਹਾਂ। ਜਿਹੜਾ ਅਸੀਂ ਇਹ ਕੈਂਡਲ ਮਾਰਚ ਕਰ ਰਹੇ ਹਾਂ, ਇਹ ਉਸੇ ਰੋਸ ਦੇ ਪ੍ਰਤੀ ਆਪਣਾ ਗੁੱਸਾ ਜ਼ਾਹਿਰ ਕਰ ਰਹੇ ਹਾਂ ਤੇ ਸਰਕਾਰ ਅੱਗੇ ਇਹੀ ਅਰਦਾਸ, ਰਿਕੁਐਸਟ ਵੀ ਕਰਦੇ ਹਾਂ ਤੇ ਇਹੀ ਬੇਨਤੀ ਕਰਦੇ ਹਾਂ ਵੀ ਉਹ ਜਿੰਨੇ ਸਖਤ ਤੋਂ ਸਖਤ ਕਦਮ ਹੋਣ, ਉਹ ਇਸ ਅੱਤਵਾਦੀ ਹਮਲੇ ਦੇ ਖਿਲਾਫ ਲਿਆ ਜਾਵੇ। ਜਿੱਦਾਂ ਸਾਡੇ ਟੂਰਿਸਟਾਂ ਨੂੰ ਮਾਰਿਆ ਗਿਆ, ਮੈਂ ਸੋਚਦਾ ਉਸੇ ਤਰੀਕੇ ਨਾਲ ਹਿੰਦੁਸਤਾਨ ਨੂੰ ਵੀ ਉਹੀ ਜਵਾਬ ਆਪਣਾ ਦੇਣਾ ਚਾਹੀਦਾ ਹੈ। ਸੋ ਇਹਨਾਂ ਸ਼ਬਦਾਂ ਨਾਲ ਤਹਿ ਦਿਲ ਤੋਂ ਧੰਨਵਾਦੀ ਵੀ ਹਾਂ ਸ਼ਹਿਰ ਦਾ, ਸ਼ਹਿਰ ਨਿਵਾਸੀਆਂ ਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਉਹ ਵਿਛੜੀ ਰੂਹਾਂ ਨੂੰ ਆਪਣੇ ਚਰਨਾਂ 'ਚ ਉਹ ਸਥਾਨ ਬਖਸ਼ੇ।
ਬਹੁਤ ਸਖਤ ਕਦਮ ਚੁੱਕਣੇ ਚਾਹੀਦੇ ਨੇ, ਕਿਉਂਕਿ ਜਿਹੜਾ ਉਹਨਾਂ ਨੇ ਘੋਰ ਅਪਰਾਧ ਕੀਤਾ ਵਾ, ਉਹਦੀ ਅਸੀਂ ਸਖਤ ਨਿੰਦਾ 'ਚ ਆਮ ਆਦਮੀ ਪਾਰਟੀ ਵੱਲੋਂ ਤੇ ਵਪਾਰ ਮੰਡਲ ਦੀ ਟੀਮ ਵੱਲੋਂ ਮੈਂ ਘੋਰ ਨਿੰਦਾ ਕਰਦਾ ਵਾਂ। ਜਿਹੜੇ ਪਰਿਵਾਰ, ਉਸ ਪਰਿਵਾਰਾਂ ਦੇ ਨਾਲ ਅਸੀਂ ਦੁੱਖ ਦੇ ਨਾਲ ਆ, ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਨਾਲ ਖੜ੍ਹੇ ਹਾਂ। ਬਾਕੀ ਪਰਮਾਤਮਾ ਅੱਗੇ ਅਰਦਾਸ ਕਰਨੇ ਆ ਕਿ ਜਿਹੜੀਆਂ ਵਿਛੜੀਆਂ ਰੂਹਾਂ ਵਾ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਅੱਤਵਾਦ ਧਰਮ ਦਾ ਨਾਂ, ਕੋਈ ਧਰਮ ਦਾ ਨਾਂ ਨਹੀਂ ਹੁੰਦਾ। ਇਹ ਜਿੰਨੀ ਵੀ ਚਾਲਾਂ ਨੇ, ਪਾਕਿਸਤਾਨ ਦੀ ਚਾਲ ਹੈ। ਸਾਡੀ ਮੋਦੀ ਸਰਕਾਰ ਨੂੰ ਚਾਹੀਦਾ ਵਾ ਕਿ ਆ ਕੇ ਇਹਨਾਂ ਦਾ ਪੂਰਾ ਸਜ਼ਾ ਦੇਵੇ, ਪੂਰਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੀ ਪੂਰੇ ਮਤਲਬ ਸ਼੍ਰੀਨਗਰ ਦੇ ਵਿੱਚ ਸ਼ਾਂਤੀ ਬਹਾਲ ਕਰੇ। Thank you.
ਭਾਈ, ਤੁਸੀਂ ਵਪਾਰ ਮੰਡਲ ਦੇ ਪ੍ਰਧਾਨ ਵੀ ਹੋ, ਗੁਰਦਾਸਪੁਰ ਵਿੱਚ ਵੀ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੋ ਰਹੀਆਂ, ਇੱਥੇ ਵੀ ਇੱਕ ਖਾਸ ਸਮੁਦਾਇ ਨੂੰ ਕਿਰਾਏ ਤੇ ਦੁਕਾਨਾਂ ਦਿੱਤੀਆਂ ਗਈਆਂ ਕਾਫੀ ਜ਼ਿਆਦਾ। ਸੋ ਆਉਣ ਵਾਲੇ ਸਮੇਂ 'ਚ ਜੇ ਇੱਥੇ ਕੋਈ ਇੱਦਾਂ ਦਾ ਹੋਵੇ?
ਦੇਖੋ, ਮੈਂ ਪਹਿਲਾਂ ਹੀ ਗੱਲ ਕਿਹਾ ਵਾ ਕਿ ਉਹ ਸਾਡੇ ਵੀ ਭਰਾ ਹੀ ਨੇ।
ਸਾਡੇ ਭਰਾ ਨੇ, ਸਾਡੇ ਭਰਾ।
ਕੋਈ ਧਰਮ ਨਹੀਂ ਹੁੰਦਾ, ਮਜ਼ਹਬ ਕੋਈ ਧਰਮ ਨਹੀਂ ਹੁੰਦਾ ਅੱਤਵਾਦ ਦਾ।
ਨਹੀਂ, ਬਿਨਾਂ ਸ਼ਨਾਖਤ ਤੋਂ ਇੱਥੇ ਬੰਦੇ ਰਹਿ ਰਹੇ ਕਹਿ ਰਹੇ।
ਬਿਨਾਂ ਸ਼ਨਾਖਤ ਉਹਨਾਂ ਦੀ ਜ਼ਰੂਰੀ ਹੈ, ਇਹ ਚੀਜ਼ ਨਾਲ ਅਸੀਂ ਸਹਿਮਤ ਹਾਂ, ਕਿਉਂਕਿ ਆਲ
ਸ਼ਨਾਖਤ ਹੋ ਨਹੀਂ ਨਾ ਪਾ ਰਹੀ, ਕਾਫੀ ਸਮੇਂ ਤੋਂ ਮੁੱਦਾ ਚੁੱਕ ਰਿਹਾ ਪਰ ਹੋ ਨਹੀਂ ਪਾ ਰਹੀ।
ਸਰ, ਗੱਲ ਹੈ ਕਿ ਸ਼ਨਾਖਤ ਉਹ ਦੇ ਰਹੇ ਨੇ, ਪੁਲਿਸ ਕਰ ਰਹੀ ਹੈ, ਕਾਰਵਾਈ ਕਰ ਰਹੀ ਹੈ। ਜਿਹੜਾ ਸ਼ਨਾਖਤ ਨਹੀਂ ਦੇਗਾ, ਉਹ ਵਾਪਸ ਬਾਹਰ। ਬਾਕੀ ਉਹ ਸਾਡੇ ਭਰਾ ਹੀ ਨੇ ਸਾਡੇ।
ਕਿੱਦਾਂ ਦੇ ਕਦਮ ਇੰਡੀਆ ਗਵਰਨਮੈਂਟ ਤੋਂ ਉਮੀਦ ਰੱਖਦੇ ਹੋ ਕਿ ਚੁੱਕਣੇ ਚਾਹੀਦੇ ਆ ਇਸ ਵੇਲੇ?
ਇੰਡੀਆ ਗਵਰਨਮੈਂਟ ਨੂੰ ਤੇ ਬਹੁਤ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਵਾ ਇਹਦਾ, ਔਰ ਅੱਤਵਾਦ ਨੂੰ ਪੂਰੀ ਠੱਲ ਪਾਣੀ ਚਾਹੀਦੀ ਹੈ। ਕੋਈ ਬੰਦਾ ਬਖਸ਼ਣਾ ਨਹੀਂ ਚਾਹੀਦਾ, ਕੋਈ ਬੰਦਾ ਜਿਹੜਾ ਅੱਤਵਾਦੀ ਦੀ ਗੱਲ ਕਰਦਾ ਵਾ, ਵੱਖਵਾਦ ਦੀ ਗੱਲ ਕਰਦਾ। ਸਾਡੇ ਦੇਖੋ ਨਿਰਦੋਸ਼ ਭਰਾਵਾਂ ਨੂੰ ਜੋ ਕਤਲ ਕੀਤਾ ਗਿਆ। ਹਾਂ।
ਠੀਕ ਹੈ ਭਾਜੀ।